ਅੱਜ ਆਪਾਂ ਲੈ ਕੇ ਆਏ ਹਾਂ ਜੀ ਆ ਸੋਹਣੇ ਸੋਹਣੇ ਫੁੱਲਾਂ ਵਾਲਾ ਜਿਹੜਾ ਹੈਗਾ ਬੂਟਾ ਤੇ ਇਹਦੇ ਕੀ ਕੀ ਫਾਇਦੇ ਨੇ, ਕੀ ਕੀ ਨੁਕਸਾਨ ਨੇ, ਆਪਾਂ ਗੱਲ ਕਰਾਂਗੇ। ਬਹੁਤ ਸੋਹਣੇ ਇਹ ਫੁੱਲ ਨੇ ਤੇ ਆਪਾਂ ਜਿਹੜਾ ਹੈਗਾ ਇਸ ਨੂੰ ਜ਼ਹਿਰੀਲਾ ਬੂਟਾ ਆਖ ਕੇ ਛੱਡ ਦਿੰਨੇ ਆ। ਆਮ ਇਹ ਬੂਟਾ ਜਿਹੜਾ ਉੱਗ ਜਾਂਦਾ ਘਰਾਂ ਵਿੱਚ, ਇਸ ਨੂੰ ਲਗਾਉਣ ਲਈ ਲੋਕੀ ਚੰਗਾ ਨਹੀਂ ਸਮਝਦੇ, ਪਰ ਇਹ ਆਮ ਕਹਿ ਲਓ ਵੀ ਜਿੱਦਾਂ ਝਾੜੀਆਂ ਦੇ ਵਿੱਚ ਜਾਂ ਖਾਲੀ ਜਗ੍ਹਾ 'ਚ ਆਪਣੇ ਆਪ ਆਪਣੀ ਜਗ੍ਹਾ ਬਣਾ ਲੈਂਦਾ ਤੇ ਉੱਗ ਜਾਂਦਾ ਆ। ਇਸ ਦੀ ਜਿਹੜੀ ਵਰਤੋਂ ਆ ਉਹ ਜ਼ਿਆਦਾਤਰ ਜਿਹੜੇ ਸ਼ਿਵ ਭਗਵਾਨ ਨੂੰ ਜਿਹੜਾ ਪ੍ਰਸੰਨ ਕਰਨ ਦੇ ਲਈ ਕੀਤੀ ਜਾਂਦੀ ਆ। ਇਹਦੇ ਪੱਤਿਆਂ ਦੀ ਉਹਦੇ ਤੇ ਚੜ੍ਹਾਵਾ ਚੜ੍ਹਦਾ, ਇਹਦੇ ਫੁੱਲਾਂ ਨੂੰ ਉਹਦੀ ਪੂਜਾ ਕੀਤੀ ਜਾਂਦੀ ਹੈ ਇਹਦੇ ਫੁੱਲਾਂ ਨਾਲ। ਤੇ ਇਸ ਦੇ ਜਿਹੜੇ ਹੈਗੇ ਨੇ ਮਤਲਬ ਕਹਿ ਲਓ ਇੱਕ ਫਲ ਲੱਗਦਾ ਇਹਦੇ ਉੱਤੇ, ਉਹਦੇ ਨਾਲ ਵੀ ਜਿਹੜਾ ਹੈਗਾ ਸ਼ਿਵ ਭਗਵਾਨ ਦੀ ਪੂਜਾ ਕੀਤੀ ਜਾਂਦੀ ਆ। ਪਰ ਆਪਾਂ ਅੱਜ ਕਰਾਂਗੇ ਗੱਲ ਇਨਸਾਨ ਦੇ ਉੱਤੇ ਇਸ ਦਾ ਉਪਯੋਗ ਬਹੁਤ ਲਾਭਕਾਰੀ ਆ। ਮਤਲਬ ਜੇਕਰ ਇਨਸਾਨ ਇਸ ਨੂੰ ਵਰਤੇ ਤਾਂ ਵੱਡੇ ਵੱਡੇ ਆਯੁਰਵੇਦ ਗ੍ਰੰਥਾਂ ਦੇ ਵਿੱਚ ਇਹਦੇ ਬਹੁਤ ਸਾਰੇ ਫਾਇਦੇ ਦੱਸੇ ਹੋਏ ਨੇ। ਜਦੋਂ ਕਿ ਮਤਲਬ ਲੋਕਾਂ ਕੋਲ ਮੈਡੀਸਨ ਜਿਹੜੀ ਐਲੋਪੈਥਿਕ ਨਹੀਂ ਹੁੰਦੀ ਸੀ, ਉਦੋਂ ਦੇ ਜਿਹੜੇ ਬਜ਼ੁਰਗ ਸੀ, ਆਯੁਰਵੇਦਾ ਵਾਲੇ ਸੀ, ਉਹ ਇਹਨਾਂ ਹੀ ਜੜੀਆਂ ਬੂਟੀਆਂ ਦਾ ਇਸਤੇਮਾਲ ਕਰਦੇ ਹੁੰਦੇ ਸੀ ਦਵਾਈ ਦੇ ਤੌਰ ਤੇ। ਸੋ ਆਜੋ ਆਪਾਂ ਗੱਲ ਕਰਦੇ ਹਾਂ ਵੀ ਇਸ ਦੇ ਕੀ ਕੀ ਫਾਇਦੇ ਹਨ। ਸਭ ਤੋਂ ਵੱਡਾ ਜਿਹੜਾ ਫਾਇਦਾ ਇਹ ਹੈ ਵੀ ਜਿਵੇਂ ਕਿ ਕਈ ਵਾਰੀ ਲੋਕੀ ਆਪਾਂ ਦੇਖਦੇ ਹਾਂ ਬੱਸ ਦੇ ਵਿੱਚ ਜਾਂ ਕਾਰਾਂ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ, ਉਹਨਾਂ ਨੂੰ ਤੇਲ ਚੜ੍ਹਨ ਲੱਗ ਜਾਂਦਾ, ਮਤਲਬ ਕਹਿੰਦੇ ਨੇ ਸਾਨੂੰ ਜੀ ਉਲਟੀ ਆਉਣ ਲੱਗ ਗਈ। ਸੋ ਇਹਦਾ ਇਸਤੇਮਾਲ ਆਪਾਂ ਕਰ ਸਕਦੇ ਹਾਂ, ਜਿਹਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਕੋਈ ਦਵਾਈ, ਕੋਈ ਗੋਲੀ ਚੂਸਣ ਦੀ ਲੋੜ ਨਹੀਂ। ਸਿਰਫ ਕਰਨਾ ਕੀ ਆ, ਇਹਦਾ ਇੱਕ ਪੱਤਾ ਤੋੜ ਕੇ ਸੱਜੇ ਤੇ ਖੱਬੇ ਇੱਕ ਇੱਕ ਪੱਤਾ ਤੋੜ ਕੇ ਆਪਣੇ ਬੁੱਟਾਂ ਦੇ ਵਿੱਚ ਰੱਖ ਲੈਣਾ ਆ, ਤਲਿਆਂ ਦੇ ਨੀਚੇ, ਤੇ ਆਪਣੀ ਸਫ਼ਰ ਦੇ ਲਈ ਨਿਕਲ ਜਾਓ। ਤੁਹਾਨੂੰ ਕਦੇ ਵੀ ਐਦਾਂ ਨਹੀਂ ਹੋਊਗਾ ਵੀ ਮੈਨੂੰ ਤੇਲ ਚੜ੍ਹਨ ਵਾਲੀ ਕੋਈ ਬਿਮਾਰੀ ਸੀ। ਸੋ ਦੂਸਰੀ ਗੱਲ ਆ ਜਾਓ ਜੀ ਇਸ ਦੁੱਧ ਦੀ। ਆਹ ਤੁਸੀਂ ਦੁੱਧ ਦੇਖ ਰਹੇ ਹੋ, ਤੁਸੀਂ ਇਸ ਨੂੰ ਇਸ ਦੁੱਧ ਕਰਕੇ ਹੀ ਜ਼ਹਿਰੀਲਾ ਮੰਨਦੇ ਹੋ, ਪਰ ਇਹਦੀ ਜਿਹੜੀ ਵਰਤੋਂ ਆ ਉਹ ਇੰਨੀ ਕੁ ਜ਼ਿਆਦਾ ਫਾਇਦੇਮੰਦ ਆ। ਜੇਕਰ ਗੱਲ ਕਰੀਏ ਆਪਾਂ ਕਿਸੇ ਦੇ ਵਾਲਾਂ ਦੇ ਵਿੱਚ ਕੀੜਾ ਲੱਗ ਗਿਆ, ਵਾਲ ਝੜਨ ਲੱਗ ਗਏ, ਜਾਂ ਕਹਿ ਲਓ ਕਈ ਵਾਰੀ ਆਪਾਂ ਦੇਖਦੇ ਹਾਂ ਕਈਆਂ ਦੀ ਦਾੜ੍ਹੀ ਦੇ ਵਿੱਚ ਵੱਡੇ ਵੱਡੇ ਚਟਾਕ ਪੈ ਜਾਂਦੇ ਨੇ, ਉੱਥੋਂ ਵਾਲ ਖਤਮ ਹੋ ਜਾਂਦੇ ਨੇ। ਜੇਕਰ ਇਸ ਦੁੱਧ ਨੂੰ ਉੱਥੇ ਇਸਤੇਮਾਲ ਕੀਤਾ ਜਾਵੇ ਤਾਂ ਕੰਟੀਨਿਊ 15-20 ਦਿਨ ਲਾਉਣ ਨਾਲ ਜਿਹੜਾ ਹੈਗਾ ਦਾੜ੍ਹੀ ਦੁਬਾਰਾ ਆਉਣੀ ਸ਼ੁਰੂ ਹੋ ਜਾਵੇਗੀ, ਜਿੱਥੇ ਜਿੱਥੇ ਕੀੜਾ ਲੱਗਿਆ ਹੋਇਆ, ਜਿੱਥੇ ਜਿੱਥੇ ਵਾਲ ਜਿਹੜੇ ਹੈਗੇ ਨੇ ਉਹ ਖਤਮ ਨੇ। ਸੋ ਇਹ ਜਿਹੜਾ ਦੁੱਧ ਆ, ਤੁਸੀਂ ਦੇਖੋ ਕਿੰਨਾ ਡਾਰਕ ਇਹ ਦੁੱਧ ਆ।
ਇਹ ਆਮ ਦੁੱਧ ਵਰਗਾ ਨਹੀਂ, ਇਹ ਦਵਾਈ ਵਰਗਾ ਹੀ ਆ। ਇਹ ਇੱਕ ਔਸ਼ਧੀ ਆ ਜਿਹੜੀ ਕਿ ਸਾਨੂੰ ਸਾਡੇ ਬਜ਼ੁਰਗ ਦੱਸ ਕੇ ਗਏ ਨੇ ਤੇ ਬੜੇ ਬੜੇ ਗ੍ਰੰਥਾਂ ਵਿੱਚ ਨੋਟ ਕਰਕੇ ਗਏ ਨੇ। ਸੋ ਬਹੁਤ ਜਿਹੜੇ ਆਯੁਰਵੇਦਾ ਪੜ੍ਹੇ ਨੇ ਜਾਂ ਆਯੁਰਵੇਦਾ ਪੁਰਾਣੇ ਡਾਕਟਰ ਨੇ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖਿਓ ਇਸ ਦੇ ਫਾਇਦੇ ਕੀ ਨੇ। ਸੋ ਇਸ ਦਾ ਜਿਹੜਾ ਇਹ ਸਭ ਤੋਂ ਵੱਡਾ ਫਾਇਦਾ ਆ ਵੀ ਕੋਈ ਹੇਅਰ ਟਰੀਟਮੈਂਟ ਕਰਾਉਣ ਦੀ ਲੋੜ ਨਹੀਂ ਤੁਹਾਨੂੰ। ਇਸ ਦਾ ਦੁੱਧ ਜਿਹੜਾ ਹੈਗਾ ਜਿੱਥੇ ਜਿੱਥੇ ਤੁਹਾਡੇ ਵਾਲ ਨਹੀਂ ਹੈਗੇ ਲਗਾਓ, ਤਾਂ ਤੁਸੀਂ ਲਗਾ ਕੇ ਆਪ ਮਹਿਸੂਸ ਕਰੋਗੇ ਵੀ ਇਹਦਾ ਜਿਹੜਾ ਹੈਗਾ ਆ ਬੈਨੀਫਿਟ ਕਿੰਨਾ ਆ। ਔਰ ਦੂਸਰੀ ਸਭ ਤੋਂ ਵੱਡੀ ਗੱਲ, ਜੇਕਰ ਤੁਸੀਂ ਇਸ ਨੂੰ ਦੇਸੀ ਘੀ ਦੇ ਵਿੱਚ ਮਿਲਾ ਕੇ ਰੂੰ ਦੇ ਵਿੱਚ ਲਪੇਟ ਕੇ, ਇਹਦੇ ਦੁੱਧ ਨੂੰ ਦੇਸੀ ਘੀ 'ਚ ਮਿਲਾ ਲੈਣਾ, ਰੂੰ 'ਚ ਲਪੇਟ ਕੇ ਤੁਸੀਂ ਜਿੱਥੇ ਵੀ ਤੁਹਾਡੀ ਜਾੜ ਦਰਦ, ਦੰਦ ਦਰਦ ਹੁੰਦਾ, ਉੱਥੇ ਲਗਾ ਲਓ, ਤੁਹਾਡੀ ਜਾੜ ਦਰਦ 100% ਨਾਲ ਦੀ ਨਾਲ ਠੀਕ ਹੋ ਜਾਵੇਗੀ। ਫਿਰ ਤੁਸੀਂ ਕਿਸੇ ਚੰਗੇ ਡਾਕਟਰ ਨੂੰ ਜਾ ਕੇ ਜਿਹੜੇ ਜਾੜਾਂ ਵਾਲੇ ਦਰਦ ਨੂੰ ਹੋਰ ਚੰਗੀ ਤਰ੍ਹਾਂ ਨਾਲ ਜੋ ਵੀ ਆਪਣਾ ਟਰੀਟਮੈਂਟ ਆ ਕਰਵਾ ਸਕਦੇ ਹੋ। ਸੋ ਇਸ ਦੇ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਾਰੇ ਫਾਇਦੇ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਹ ਇਹਦੇ ਜਿਹੜੇ ਸੋਹਣੇ ਸੋਹਣੇ ਫੁੱਲ ਨੇ, ਇਹਨਾਂ ਦੀ ਵੀ ਵਰਤੋਂ ਕੀਤੀ ਜਾਂਦੀ ਆ। ਜਿਹੜੇ ਆਯੁਰਵੇਦਾ ਡਾਕਟਰ ਨੇ ਉਹ ਦੱਸਦੇ ਨੇ ਵੀ ਇਹਦਾ ਜਿਹੜਾ ਇਹ ਬੂਟਾ ਆ, ਇਹਦੇ ਵਿੱਚ ਜਿਹੜੇ ਇਹ ਫੁੱਲ ਨੇ ਛੋਟੇ ਛੋਟੇ, ਇਹ ਫੁੱਲਾਂ ਨੂੰ ਤੁਸੀਂ ਜੇ ਨਿਰਨੇ ਕਾਲਜੇ ਇੱਕ ਫੁੱਲ ਲੈਣਾ, ਤੁਸੀਂ ਪਾਣੀ ਨਾਲ ਖਾ ਲਓ ਤੇ ਤੁਸੀਂ ਇਦਾਂ ਹੀ ਜਿਹੜਾ ਹਫਤੇ ਬਾਅਦ ਫੇਰ ਰਿਪੀਟ ਕਰ ਲਓ। ਜੇਕਰ ਤੁਸੀਂ 5-7 ਵਾਰੀ ਇਹ ਨੁਸਖਾ ਜਿਹੜਾ ਰਿਪੀਟ ਕਰਦੇ ਹੋ, ਆ ਜਿਹੜੇ ਫੁੱਲਾਂ ਦਾ ਬਿਲਕੁਲ ਸੈਂਟਰ ਵਾਲਾ ਪਾਰਟ ਆ, ਇਹ ਤੁਸੀਂ ਯੂਜ਼ ਕਰ ਲੈਂਦੇ ਹੋ, ਤਾਂ ਤੁਸੀਂ ਦੇਖੋ ਵੀ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਰਾਹਤ ਮਿਲ ਜਾਂਦੀ ਆ। ਸੋ ਇਸੇ ਤਰ੍ਹਾਂ ਆਪਾਂ ਗੱਲ ਕਰਾਂਗੇ ਸੁੰਦਰਤਾ ਦੀ। ਤੇ ਸੁੰਦਰਤਾ ਦੇ ਲਈ ਜਿਹੜੀ ਔਰਤਾਂ ਜਾਂ ਮਰਦ ਨੇ ਉਹ ਸੋਚਦੇ ਨੇ ਅਸੀਂ ਸੋਹਣੇ ਦਿਖੀਏ, ਪਰ ਸਾਡੇ ਤੇ ਬੁਢਾਪਾ ਆ ਗਿਆ ਕਿਉਂਕਿ ਉਮਰ ਨਾਲੋਂ ਪਹਿਲਾਂ ਸਾਡੇ ਮੂੰਹ ਤੇ ਝੁਰੜੀਆਂ ਦਿਖਣ ਲੱਗ ਗਈਆਂ। ਉਹਨਾਂ ਝੁਰੜੀਆਂ ਨੂੰ ਕਿਵੇਂ ਖਤਮ ਕਰਨਾ, ਉਹਦੇ ਲਈ ਆਪਾਂ ਗੱਲ ਤੁਹਾਨੂੰ ਇੱਕ ਬਹੁਤ ਵਧੀਆ ਨੁਸਖਾ ਦੱਸਾਂਗੇ, ਇਸੇ ਚੀਜ਼ ਤੋਂ ਤਿਆਰ ਹੁੰਦਾ। ਕਰਨਾ ਕੀ ਆ, ਤੁਸੀਂ ਇਹਦੇ ਜਿਹੜੇ ਫੁੱਲ ਨੇ ਉਹ ਸੁਕਾ ਲੈਣੇ ਨੇ। 3 ਜਾਂ 4 ਗ੍ਰਾਮ ਜਿਹੜੇ ਫੁੱਲ ਨੇ ਤੁਸੀਂ ਉਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਤੁਸੀਂ ਥੋੜ੍ਹੀ ਜਿਹੀ ਵਿੱਚ ਹਲਦੀ ਪਾ ਲਓ ਤੇ ਗੁਲਾਬ ਜਲ ਪਾ ਲਓ ਤੇ ਵਿੱਚ ਦੁੱਧ ਮਿਲਾ ਲਓ। ਤੁਸੀਂ ਇਹ ਤਿੰਨ ਚਾਰ ਚੀਜ਼ਾਂ ਦਾ ਪੇਸਟ ਬਣਾ ਕੇ ਆਪਣੇ ਮੂੰਹ ਤੇ ਲਗਾਓ। ਹਫਤੇ ਦੇ ਵਿੱਚ ਤੁਸੀਂ ਰਿਜ਼ਲਟ ਦੇਖੋਗੇ ਵੀ ਕਿੰਨਾ ਰਿਜ਼ਲਟ ਆ ਗਿਆ ਤੁਹਾਡਾ। ਜਿਹੜਾ ਹਫਤੇ ਦੇ ਵਿੱਚ ਜਿਹੜੀਆਂ ਝੁਰੜੀਆਂ ਦਿਖ ਰਹੀਆਂ ਨੇ ਨਾ, ਸਕਿਨ ਟਾਈਟ ਹੋ ਜਾਣੀ ਆ, ਝੁਰੜੀਆਂ ਜਿਹੜੀਆਂ ਹੈਗੀਆਂ ਨੇ ਉਹ ਚੱਕੀਆਂ ਜਾਣੀਆਂ ਨੇ। ਤੇ ਇਸ ਦਾ ਜਿਹੜਾ ਇਸਤੇਮਾਲ ਤੁਸੀਂ ਜਿਹੜਾ ਹੈਗਾ ਰੈਗੂਲਰ ਕਰੋ ਥੋੜ੍ਹੇ ਦਿਨ, ਤੇ ਹਫਤੇ ਦੇ ਵਿੱਚ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਮਿਲ ਜਾਣਾ ਆ। ਸੋ ਹੁਣ ਆਪਾਂ ਕਰਾਂਗੇ ਅਗਲੀ ਗੱਲ ਜੀ, ਹੋਰ ਇਹਦੇ ਕੀ ਫਾਇਦੇ ਨੇ। ਜੇਕਰ ਸਿਰ ਦਰਦ ਹੋ ਰਿਹਾ, ਕੰਨ 'ਚ ਦਰਦ ਹੋ ਰਿਹਾ, ਉਹਨੂੰ ਤੁਸੀਂ ਐਟ ਏ ਟਾਈਮ ਠੀਕ ਕਿਵੇਂ ਕਰਨਾ ਆ?
ਅੱਕ ਦੇ ਫੁੱਲ ਲੈ ਲਓ। ਅੱਕ ਦੇ ਫੁੱਲ ਲੈ ਕੇ ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਸੁਕਾ ਲਓ। ਸੁਕਾ ਕੇ ਇਹਦਾ ਰਸ ਕੱਢ ਲਓ। ਮਤਲਬ ਇਹਨਾਂ ਨੂੰ ਸੁਕਾ ਕੇ ਇਹਦਾ ਜਿਹੜਾ ਰਸ ਕੱਢ ਲਓ ਤੇ ਰਸ ਕੱਢਣ ਨਾਲ ਜਿਹੜਾ ਹੈਗਾ ਇਸ ਦਾ ਸਿਰ ਤੇ ਲਗਾਓ ਤੁਸੀਂ, ਜਿਹੜਾ ਸਿਰ ਦਰਦ ਆ ਜਾਂ ਕੰਨ ਦਾ ਦਰਦ ਆ ਉਹ ਗਾਇਬ ਹੋ ਜਾਏਗਾ। ਕਿਉਂਕਿ ਕਈ ਵਾਰੀ ਸਾਡੇ ਕੰਨ ਦੀਆਂ ਜਿਹੜੀਆਂ ਕੁਛ ਨਸਾਂ ਨੇ ਸਿਰ ਨਾਲ ਜੁੜੀਆਂ ਹੁੰਦੀਆਂ ਨੇ ਤੇ ਉਹ ਵੀ ਸਾਡਾ ਜਿਹੜਾ ਹੈਗਾ ਦੂਰ ਹੋ ਜਾਊਗਾ। ਤੇ ਬਾਕੀ ਆਜੋ ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਅੱਖਾਂ ਦੀ। ਕਈ ਵਾਰੀ ਰੌਸ਼ਨੀ ਚਲਦੀ ਚਲੀ ਜਾਂਦੀ ਹੈ, ਘੱਟ ਰਹਿੰਦੀ ਹੈ ਰੌਸ਼ਨੀ, ਜਾਂ ਫਿਰ ਅੱਖਾਂ ਦੇ ਆਲੇ ਦੁਆਲੇ ਘੇਰੇ ਆ ਜਾਂਦੇ ਨੇ, ਅੱਖਾਂ ਭਾਰੀ ਭਾਰੀ ਰਹਿੰਦੀਆਂ ਨੇ, ਅੱਖਾਂ 'ਚ ਲਾਲੀ ਰਹਿੰਦੀ ਆ, ਉਹਦੇ ਲਈ ਤੁਸੀਂ ਇਹ ਨੁਸਖਾ ਕਿਵੇਂ ਤਿਆਰ ਕਰਨਾ ਇਸ ਦਾ। ਸੋ ਤੁਸੀਂ ਕੀ ਕਰਨੇ ਨੇ, ਫੁੱਲ ਸੁਕਾ ਲੈਣੇ ਨੇ। ਫੁੱਲ ਸੁਕਾ ਕੇ ਥੋੜ੍ਹਾ ਜਿਹਾ ਉਹਦੇ ਵਿੱਚ ਗੁਲਾਬ ਜਲ ਮਿਲਾ ਲੈਣਾ। ਗੁਲਾਬ ਜਲ ਤੁਹਾਨੂੰ ਆਮ ਦੁਕਾਨ ਤੋਂ ਮਿਲ ਜੂਗਾ। ਉਹ ਗੁਲਾਬ ਜਲ ਲੈ ਕੇ ਤੁਸੀਂ ਜਿਹੜੀ ਕਿ ਜਿਵੇਂ ਅੱਖਾਂ ਦੇ ਆਲੇ ਦੁਆਲੇ ਜਿਹੜਾ ਘੇਰਾ ਬਣਿਆ ਉਹਦੇ ਉੱਤੇ ਲਗਾ ਲਓ, ਦੋਨੇ ਚੀਜ਼ਾਂ ਨੂੰ ਮਿਕਸ ਕਰਕੇ। ਸੋ ਅੱਖਾਂ ਦੀ ਜਿਹੜੀ ਖੁਜਲੀ ਹੁੰਦੀ ਆ, ਅੱਖਾਂ 'ਚ ਕਈ ਵਾਰੀ ਕਈਆਂ ਨੂੰ ਖੁਜਲੀ ਉਹ ਹੁੰਦੀ ਰਹਿੰਦੀ ਆ, ਜਾਂ ਫਿਰ ਅੱਖਾਂ ਭਾਰੀਪਨ ਰਹਿੰਦੀਆਂ ਨੇ, ਅੱਖਾਂ ਮਤਲਬ ਕਿ ਅੱਖਾਂ ਤੇ ਆਲੇ ਦੁਆਲੇ ਜਿਹੜਾ ਹੈਗਾ ਘੇਰੇ ਕਾਲੇ ਹੋ ਜਾਂਦੇ ਨੇ, ਉਹ ਵੀ ਇਹਦੇ ਨਾਲ ਜਿਹੜੇ ਠੀਕ ਹੁੰਦੇ ਨੇ। ਬਾਕੀ ਆਪਾਂ ਤੁਹਾਨੂੰ ਇਹ ਵੀ ਰਿਕੁਐਸਟ ਕਰਾਂਗੇ ਵੀ ਤੁਸੀਂ ਜੇ ਸਾਡੀ ਗੱਲ ਤੇ ਵਿਸ਼ਵਾਸ ਨਹੀਂ ਕਰਦੇ ਤਾਂ ਤੁਸੀਂ ਗੂਗਲ ਤੇ ਸਰਚ ਕਰੋ, ਜਿਹੜੇ ਵੀ ਤੁਹਾਡੇ ਨਾਲ ਆਯੁਰਵੇਦਾ ਕੋਈ ਡਾਕਟਰ, ਤੁਹਾਡੇ ਫੈਮਿਲੀ ਡਾਕਟਰ ਜਿਹੜੇ ਆਯੁਰਵੇਦਾ ਨੇ ਤੁਹਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਤੁਸੀਂ ਇਸ ਬਾਰੇ ਜਿਹੜਾ ਰਾਬਤਾ ਕਰ ਸਕਦੇ ਹੋ। ਉਹ ਵੀ ਤੁਹਾਨੂੰ ਦੱਸਣਗੇ ਵੀ ਇਸ ਦੀ ਦਵਾਈ ਤੁਸੀਂ ਕਿਸੇ ਤਰ੍ਹਾਂ ਤਿਆਰ ਕਰਨੀ ਹੈ, ਕਿੱਦਾਂ, ਜਾਂ ਫਿਰ ਜੇ ਕੋਈ ਤੁਹਾਡੇ ਕੋਲ ਪੰਸਾਰੀ ਆ, ਤੁਸੀਂ ਉਹਦੇ ਕੋਲ ਵੀ ਜਾ ਕੇ ਇਹਦੇ ਜਿਹੜੇ ਫਾਇਦੇ ਪੁੱਛ ਸਕਦੇ ਹੋ ਵੀ ਅਸੀਂ ਕਿਵੇਂ ਇਸਤੇਮਾਲ ਕਰੀਏ। ਉਹ ਵੀ ਤੁਹਾਨੂੰ ਜਿਹੜੇ ਇਸ ਦੇ ਜਿਹੜੇ ਫਾਇਦੇ ਨੇ, ਇਹਦੇ ਜਿਹੜੇ ਗੁਣ ਨੇ, ਉਹ ਸਾਰੇ ਦੱਸ ਦੇਣਗੇ ਤੇ ਤੁਸੀਂ ਉਹਨਾਂ ਤੋਂ ਵੀ ਸੁੱਕੇ ਫੁੱਲ ਇਹਨਾਂ ਦੇ ਲਿਆ ਕੇ ਉਹਦੀ ਦਵਾਈ ਜਿਹੜੀ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਬਾਕੀ ਆਪਾਂ ਕਿਸੇ ਹੋਰ ਵੀਡੀਓ ਨਾਲ ਫੇਰ ਤੁਹਾਡੇ ਨਾਲ ਜਿਹੜਾ ਰਾਬਤਾ ਕਰਾਂਗੇ, ਹੋਰ ਕੋਈ ਵੀਡੀਓ ਇਸੇ ਤਰ੍ਹਾਂ ਨਾਲ ਵੀ ਕੀ ਖਜ਼ਾਨਾ ਇਹਨਾਂ ਵਿੱਚ ਭਰਪੂਰ ਆ, ਜਿਹੜੇ ਅਸੀਂ ਜ਼ਹਿਰੀਲੇ ਬੂਟੇ ਕਹਿ ਕੇ ਜਾਂ ਆਮ ਬੂਟੀਆਂ, ਇਹ ਤਾਂ ਆਮ ਜਿਵੇਂ ਛੱਤ ਤੇ ਉੱਗ ਗਿਆ ਜੀ ਮਾੜਾ ਆ, ਜਾਂ ਫਿਰ ਕਹਿ ਲਓ ਕਿ ਆਮ ਸਾਨੂੰ ਰਸਤੇ ਵਿੱਚ ਦਿਖਦੇ ਨੇ ਕਈ ਪੌਦੇ ਜਿਹੜੇ ਕਿ ਸਾਨੂੰ ਅਸੀਂ ਕਹਿੰਦੇ ਆ ਵੀ ਝਾੜੀਆਂ ਬੂਟੀਆਂ ਨੇ ਜੀ, ਇਹ ਤਾਂ ਝਾੜੀਆਂ 'ਚ ਲੱਗੇ ਹੋਏ ਆਮ ਪੌਦੇ ਨੇ। ਇਹਨਾਂ ਦੇ ਕੀ ਕੀ ਫਾਇਦੇ ਨੇ ਉਹ ਵੀ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਹੋਰ ਕਿਸੇ ਨਵੀਂ ਬੂਟੀ ਬਾਰੇ ਜਾਣਕਾਰੀ ਦਿਆਂਗੇ। ਸੋ ਇੰਨਾ ਜਿਹੜਾ ਹੈਗਾ ਆਪਣੇ ਨਾਲ ਆਪਾਂ ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜਿਹੜੇ ਵੀ ਤੁਹਾਡੇ